ਦੇਖੋ, ਕੌਮੀ ਸੰਕਟ ਸਾਡੇ ਤੇ ਇਤਿਹਾਸ ਦੇ ਵਿੱਚ ਬਹੁਤ ਆਏ, ਉਹਨਾਂ ਦੇ ਮੁਕਾਬਲੇ ਇਹ ਬੜਾ ਮਾਮੂਲੀ ਜਿਹਾ ਹੈ। ਪਰ ਜਿਹੜੇ ਪਹਿਲਾਂ ਸੰਕਟ ਆਏ, ਉਹ ਆਏ ਬਗਾਨਿਆਂ ਦੀ ਵਜ੍ਹਾ ਨਾਲ। ਅੱਜ ਜਿਹੜਾ ਸੰਕਟ, ਉਹ ਆਪਣਿਆਂ ਦੀ ਵਜ੍ਹਾ ਨਾਲ, ਜਿਹੜੇ ਸਾਡੇ ਖੈਰ ਖੁਆਹ ਬਣ ਕੇ ਬੈਠ ਗਏ ਆਪਣੇ ਆਪ ਹੀ, ਉਹਨਾਂ ਦੀ ਵਜ੍ਹਾ ਨਾਲ ਹੈ। ਤੇ ਉਹਨਾਂ ਨੂੰ ਨਜਿੱਠਣ ਦੇ ਸਮਰੱਥ ਆ ਸਿੱਖ ਕੌਮ ਤੇ ਨਜਿੱਠ ਲਊਗੀ ਜਦੋਂ ਉਹ ਸਮਾਂ ਆਇਆ।
ਨਹੀਂ, ਉਹ ਸਮਾਂ ਤੇ ਆਇਆ ਖੜਿਆ ਜੀ। ਹੁਣ ਸਾਡੇ ਕੋਲ ਦੇਖੋ, ਸੱਭਿਆਚਾਰ ਦੇ ਤੌਰ ਤੇ ਸਾਡੇ ਤੇ ਹਮਲਾ।
ਨਹੀਂ, ਸਮਾਂ ਉਹ ਆਇਆ ਜਿੱਦਣ ਸਮਾਂ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਹੋਏ ਨਾ, ਉਹ ਸਮਾਂ ਉਦੋਂ।
ਅੱਛਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਦੀ ਗੱਲ ਕਰਦੇ ਹੋ।
ਕਿਉਂਕਿ ਉਹਦੇ ਥਰੂ ਸਾਡਾ ਸੰਗਲ ਪਾਇਆ ਹੋਇਆ ਇਸ ਪਰਿਵਾਰ ਨੇ।
ਜੀ, ਦੇਖੋ, ਮੋਸਟ ਚਾਂਸਸ ਨੇ ਕਿ ਉਹ ਨਵੰਬਰ ਦੇ ਵਿੱਚ ਚਾਂਸਸ ਹੈਗੇ ਵੀ ਇਲੈਕਸ਼ਨ ਆ ਜਾਏਗੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਉਸ ਵਾਸਤੇ ਤੁਹਾਡੀ ਕੀ ਤਿਆਰੀ ਹੈ ਜੀ?
ਦੇਖੋ, ਅਸੀਂ ਤਿਆਰੀ ਉਸੇ ਲਈ ਹੀ ਕਰ ਰਹੇ ਹਾਂ। ਤਕਰੀਬਨ ਮੈਂ 15 ਤੋਂ ਲੈ ਕੇ ਪਿੰਡ ਪਿੰਡ ਜਾ ਰਿਹਾ, ਮੀਟਿੰਗਾਂ ਕਰ ਰਿਹਾ, ਲੋਕਾਂ ਨੂੰ ਸੁਚੇਤ ਕਰ ਰਿਹਾ ਤੇ ਦੱਸ ਰਿਹਾ ਲੋਕਾਂ ਨੂੰ ਕਿ ਸਾਡੀ ਕਮੇਟੀ ਦੇ ਵਿੱਚ ਕੀ ਪ੍ਰੋਬਲਮ ਆ, ਸਾਨੂੰ ਕਿਉਂ ਨਹੀਂ ਉਹਦਾ ਸਹਾਰਾ ਮਿਲ ਰਿਹਾ, ਇਹ ਕਮੇਟੀ ਜਿਹੜੀ ਇਹਨੂੰ ਕਰਨਾ ਕੀ ਚਾਹੀਦਾ ਸੀ, ਕਰ ਕੀ ਰਹੀ ਆ। ਇਸ ਕਮੇਟੀ ਤੋਂ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਹੋਣੀ ਚਾਹੀਦੀ ਸੀ, ਉਹ ਨਹੀਂ ਹੋ ਰਹੀ। ਸਾਡੇ ਗਰੀਬ ਬੱਚੇ ਜਿਹੜੇ ਦਸਮ ਪਾਤਸ਼ਾਹ ਨੇ ਜਿਨ੍ਹਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ, "ਇਨ ਗਰੀਬ ਸਿੱਖਨ ਕੋ ਮੈਂ ਦੇਉ ਪਾਤਸ਼ਾਹੀ, ਯਾਦ ਕरें ਹਮਰੀ ਗੁਰਿਆਈ।" ਉਹ ਬੱਚੇ ਨਕਲੀ ਗੁਰੂਆਂ ਦੇ ਡੇਰਿਆਂ ਨੂੰ ਭਾਗ ਲਾ ਰਹੇ ਆ, ਰੌਣਕਾਂ ਵਧਾ ਰਹੇ ਆ। ਇਹਨਾਂ ਨੂੰ ਸ਼ਰਮ ਨਹੀਂ ਆ ਰਹੀ। ਉਹ ਬੱਚੇ ਜਿਹੜੇ ਈਸਾਈ ਬਣ ਰਹੇ ਨੇ, ਆਪਣਾ ਧਰਮ ਛੱਡ ਰਹੇ ਨੇ, ਛੱਡ ਰਹੇ ਨੇ ਇਸ ਕਰਕੇ ਕਿ ਮਜ਼ਦੂਰੀ ਕਰਦਿਆਂ ਉਹਨਾਂ ਦੇ ਮਾਪੇ ਮਰ ਗਏ। ਉਹਨਾਂ ਦੇ ਮਾਪਿਆਂ ਦੀ ਵੀ ਇੱਛਾ ਹੈ ਕਿ ਸਾਡੇ ਬੱਚੇ ਮਜ਼ਦੂਰੀ ਨਾ ਕਰਨ, ਹੁਣ ਕਿਤੇ ਪੜ੍ਹ ਲਿਖ ਜਾਣ। ਤੋ ਪੜ੍ਹਾਈ ਲਿਖਾਈ ਜਿਹੜੀ ਆ, ਜਿਹੜੀ ਸਾਡੇ ਗੁਰੂ ਕਾਲ ਤੋਂ ਗੁਰੂ ਘਰ ਦੇ ਵਿੱਚ ਜਿਹੜੀ ਵਿਵਸਥਾ ਸੀ, ਉਹਨੂੰ ਫੇਲ ਕਰ ਦਿੱਤਾ ਸਾਡੇ ਲੀਡਰਾਂ ਨੇ। ਜਿਹੜਾ ਪੈਸਾ ਸਾਡੀ ਐਜੂਕੇਸ਼ਨ ਤੇ ਲੱਗਣਾ ਚਾਹੀਦਾ ਸੀ, ਉਹ ਲੱਗਾ ਸਾਡੀ ਰਾਜਨੀਤੀ ਤੇ। ਅੱਜ ਦੀ ਮੈਂ ਗੱਲ ਕਰਦਾ, ਅੱਜ ਦੀ। ਇੱਕ 35 ਕਰੋੜ ਦਾ ਪਲਾਟ ਖਰੀਦਿਆ ਪ੍ਰਬੰਧਕ ਕਮੇਟੀ ਨੇ ਦਿੱਲੀ ਦੇ ਵਿੱਚ।
ਦਿੱਲੀ ਕਮੇਟੀ ਨੇ ਜਾਂ ਸ਼੍ਰੋਮਣੀ ਗੁਰਦੁਆਰਾ?
ਨਾ ਨਾ, ਅੰਮ੍ਰਿਤਸਰ ਪ੍ਰਬੰਧਕ ਕਮੇਟੀ ਨੇ।
ਜੀ ਜੀ
ਅੰਮ੍ਰਿਤਸਰ ਪ੍ਰਬੰਧਕ ਕਮੇਟੀ 35 ਕਰੋੜ ਦਾ ਪਲਾਟ ਖਰੀਦੇ ਪਟੇਲ ਨਗਰ ਦੇ ਵਿੱਚ, ਜਿਹਦੇ ਲਾਗੇ ਕੋਈ ਇਤਿਹਾਸਕ ਗੁਰਦੁਆਰਾ ਨਹੀਂ, ਜਿਹਦਾ ਕੋਈ ਮਕਸਦ ਨਹੀਂ। ਉਹਦੀ ਵਜ੍ਹਾ?
ਨਹੀਂ, ਉਹਦਾ ਕਾਰਨ ਤਾਂ ਕੋਈ ਹੋਏਗਾ ਨਾ, ਉੱਥੇ ਕੀ ਬਣਾਉਣਾ ਜੀ?
ਉਹਦਾ ਕਾਰਨ ਪ੍ਰਕਾਸ਼ ਸਿੰਘ ਬਾਦਲ ਦੇ ਦਲ ਦਾ ਦਫ਼ਤਰ ਬਣਾਉਣਾ।
ਪੈਸੇ ਗੁਰਦੁਆਰਾ ਪ੍ਰਬੰਧਕ
ਪੈਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਪਹਿਲੀ ਗੱਲ ਤੇ ਇਹ ਆ ਕਿ ਜਿਹੜੀਆਂ ਜ਼ਮੀਨਾਂ ਸਾਡੇ ਗੁਰੂ ਘਰ ਦੀਆਂ ਨੇ, ਉਹਨਾਂ ਨੂੰ ਕੌਡੀਆਂ ਦੇ ਭਾਅ ਨਿਲਾਮ ਕੀਤਾ ਜਾ ਰਿਹਾ, ਉਹ ਚੋਂ ਪੈਸੇ ਕਮਾਓ। ਫਿਰ 35 ਕਰੋੜ ਦਾ ਪਲਾਟ ਖਰੀਦ ਕੇ ਉਹ ਚੋਂ ਕਈ ਕਰੋੜ ਕੱਢੇ ਜਾ ਰਹੇ ਨੇ, ਉਹ ਚੋਂ ਪੈਸੇ ਕਮਾਓ। ਫਿਰ ਗੁਰੂ ਘਰ ਦਾ ਪੈਸਾ ਵਰਤ ਕੇ ਤੇ ਇਸ ਬਾਦਲ ਦੀ ਬਾਦਸ਼ਾਹਤ ਨੂੰ ਕਾਇਮ ਕਰਨ ਲਈ ਗੁਰੂ ਘਰ ਨੂੰ ਵਰਤੋ।
ਇਹ ਅਜੇ ਥੋੜੇ ਦਿਨਾਂ ਦੀ ਗੱਲ ਹੈ, ਉਹਦੀ ਰਜਿਸਟਰੀ ਨਹੀਂ ਹੋਈ, 25 ਕਰੋੜ ਰੁਪਈਆ ਇਹ ਦੇ ਚੁੱਕੇ ਆ।
ਇਹ ਕੋਈ ਅਜੇ ਜ਼ਿਆਦਾ ਪ੍ਰਕਾਸ਼ 'ਚ ਵੀ ਨਹੀਂ ਆਇਆ ਮਸਲਾ।
ਮੈਂ ਲਿਆਂਦਾ ਜੀ ਥੋੜੇ ਦਿਨ ਪਹਿਲਾਂ ਤੇ 7 ਨੰਬਰ ਪਲਾਟ ਆ ਸਾਊਥ ਪਟੇਲ ਨਗਰ ਦੇ ਵਿੱਚ ਇਹ ਖਰੀਦਿਆ ਗਿਆ 35 ਕਰੋੜ ਦਾ, 25 ਕਰੋੜ ਦਾ ਦੇ ਚੁੱਕੇ ਨੇ ਵਾਈਟ ਤੇ 10 ਕਰੋੜ ਉਦੋਂ ਦੇਣਾ ਜਦੋਂ ਰਜਿਸਟਰੀ ਹੋਈ, ਕਿਉਂਕਿ ਅਜੇ ਉਹ ਪਲਾਟ ਵੀ ਇਹੋ ਜਿਹਾ ਨਹੀਂਗਾ ਕਿ ਤੁਸੀਂ ਪੈਸੇ ਦਿਓ ਤੇ ਰਜਿਸਟਰੀ ਕਰਾ ਲਓ, ਉਹਦੇ ਵਿੱਚ ਵੀ ਪ੍ਰੋਬਲਮਾਂ ਨੇ। ਉਹ ਵੀ ਸੈਂਟਰ ਸਰਕਾਰ ਤੋਂ ਉਹਦੀ ਨੋ ਆਬਜੈਕਸ਼ਨ ਦੀ ਸਰਟੀਫਿਕੇਟ ਮਿਲੂਗਾ ਤਾਂ ਰਜਿਸਟਰੀ ਹੋਣੀ ਹੈ। ਕਿਉਂਕਿ ਉਹ ਪਲਾਟ ਜਿਹੜੇ ਸੀ ਉਹ ਇਸ ਕਿਸਮ ਦੇ ਇਸ਼ੂ ਹੋਏ ਸੀ, ਜਿਨ੍ਹਾਂ ਨੂੰ ਹੋਏ ਸੀ ਉਹ ਵੇਚ ਨਹੀਂ ਸਕਦੇ। ਉਹ ਇਸ ਕਰਕੇ ਇਹ ਜਿਹੜਾ ਸਾਡੀ ਪ੍ਰਬੰਧਕ ਕਮੇਟੀ ਦਾ ਧਰਮ ਕਰਮ ਆ, ਉਹ ਨਿਰੋਲ ਇੱਕ ਪਰਿਵਾਰ ਨੂੰ ਪਾਲਣ ਲਈ, ਉਹਦੇ ਲਈ ਉਹ ਗੁਨਾਹ ਕਰ ਰਹੀ ਹੈ, ਸਾਡੇ ਸਿਧਾਂਤ ਖਤਮ ਕਰ ਰਹੀ ਹੈ। ਉਹਦੇ ਲਈ ਉਹ ਸਾਡੇ ਗੁਰੂ ਘਰ ਦਾ ਪੈਸਾ ਵੇਸਟ ਕਰ ਰਹੀ ਹੈ। ਉਹਦੇ ਲਈ ਉਹ ਜ਼ਮੀਨਾਂ ਦੇ ਤਬਾਦਲੇ ਕਰਕੇ ਵਿੱਚੋਂ ਪੈਸਾ ਕੱਢ ਰਹੀ ਹੈ। ਉਹਦੇ ਲਈ ਜਿਹੜੀਆਂ ਜ਼ਮੀਨਾਂ ਅਸੀਂ ਵੇਚ ਨਹੀਂ ਸਕਦੇ, ਜਿਹੜੀਆਂ ਜ਼ਮੀਨਾਂ ਕੋਈ ਵੀ ਸ਼ਰਧਾਲੂ ਦਾਨ ਦਿੰਦਾ ਤੇ ਜੇ ਵੇਚਣੀ ਹੋ ਤੇ ਆਪ ਹੀ ਵੇਚ ਸਕਦਾ।
ਬਿਲਕੁਲ ਜੀ।
ਪਰ ਉਹ ਦਿੰਦਾ ਕਿਸੇ ਮਕਸਦ ਲਈ, ਇਹ ਉਹਦੀ ਕੌਡੀਆਂ ਦੇ ਭਾਅ ਨਿਲਾਮੀ ਕਰਦੇ ਆ। ਜਿਹੜੀਆਂ ਚਾਰ ਪ੍ਰਾਪਰਟੀਆਂ ਸੀਗੀਆਂ, ਇਹਨਾਂ ਨੇ 10-15 ਦਿਨ ਪਹਿਲਾਂ ਨਿਲਾਮ ਕੀਤੀਆਂ। ਉਹਦਾ ਹਾਂਜੀ, ਤਰਨਤਾਰਨ ਦਰਬਾਰ ਸਾਹਿਬ ਦੀ ਮਲਕੀਅਤ, ਦਰਬਾਰ ਸਾਹਿਬ ਦੇ ਕੋਲ ਜਗ੍ਹਾ ਜਿਹੜੀ ਆ ਕਮਰਸ਼ੀਅਲ।
ਕਿੱਥੇ ਕਿੱਥੇ ਨੇ ਜੀ ਆਈਡੀਆ ਜੀ ਉਹ? ਉਹ ਆਈਡੀਆ ਕਿੱਥੇ ਕਿੱਥੇ ਨੇ? ਅੱਛਾ ਜੀ।
ਤੇ ਉਹਦੇ ਵਿੱਚ ਮੈਂ ਫਿਰ ਆਵਾਜ਼ ਉਠਾਈ, ਪ੍ਰੈਸ ਕਾਨਫਰੰਸ ਕਰਕੇ ਫਿਰ ਪ੍ਰਧਾਨ ਨੇ ਧਾਮੀ ਨੇ ਉਹਨਾਂ ਨੂੰ ਉਹ ਕੈਂਸਲ ਕੀਤਾ, ਤਰਨ ਤਾਰਨ ਉਹ ਕੈਂਸਲ ਕੀਤੀ।
ਜਿਹੜੀ ਤਰਨ ਤਾਰਨ ਵਾਲੀ ਸੀ।
ਚੰਗੀ ਗੱਲ ਆ, ਜੇ ਫਰਜ਼ ਕਰ ਲਓ ਉਹਨਾਂ ਨੂੰ ਲੱਗਾ ਕਿ ਇਹ ਅਸੀਂ ਠੀਕ ਰੌਲਾ ਪਾ ਰਹੇ ਹਾਂ, ਕਰਤਾ, ਚੰਗੀ ਗੱਲ ਹੈ, ਅਸੀਂ ਉਹਨੂੰ welcome ਕਰਾਂਗੇ ਪਰ ਤੁਸੀਂ 35 ਕਰੋੜ ਦਾ ਪਲਾਟ ਦਿੱਲੀ ਜਾ ਕੇ ਖਰੀਦ ਰਹੇ ਹੋ, ਕੋਈ ਵਜ੍ਹਾ?
ਜੀ।
ਕੌਮ ਨੂੰ ਵਿਸ਼ਵਾਸ ਲਿਆ, ਕਿਸੇ ਧਿਰ ਨੂੰ ਵਿਸ਼ਵਾਸ ਲਿਆ?
ਬਿਲਕੁਲ।
ਤੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਡੇ ਲਈ ਨੁਕਸਾਨਦੇਹ ਨੇ। ਉਹਦੀ ਵਜ੍ਹਾ ਨਾਲ ਅਸੀਂ ਲੋਕਾਂ 'ਚ ਅਵੇਅਰਨੈਸ ਲਿਆ ਰਹੇ ਹਾਂ, ਦੱਸ ਰਹੇ ਹਾਂ ਕਿ ਸਾਡੇ ਗੁਰੂ ਘਰ ਦੇ ਵਿੱਚੋਂ ਬਹੁਤ ਫਾਇਦਾ ਹੋ ਸਕਦਾ ਸਾਡੇ ਗਰੀਬ ਬੱਚਿਆਂ ਦੀ ਐਜੂਕੇਸ਼ਨ ਲਈ। ਸਾਡੇ ਪੰਜਾਬ ਦੇ ਵਿੱਚ ਜਿਹੜੇ ਐਜੂਕੇਸ਼ਨ ਹੈ ਉਹ ਆਰੀਆ ਸਮਾਜੀਆਂ ਦੀ ਆ ਤੇ ਕ੍ਰਿਸਚਨਾਂ ਦੀ ਆ, ਸਾਡੀ ਹੈ ਨਹੀਂ।
ਕ੍ਰਿਸਚਨਾਂ ਦੀ। ਸਾਡੇ ਖਾਲਸਾ ਸੰਸਥਾਵਾਂ ਲਗਭਗ ਖਤਮ ਹੋ ਗਈਆਂ,
ਖਤਮ ਹੋਈਆਂ ਪਈਆਂ, ਉਹਨਾਂ ਵੱਲ ਕੋਈ ਧਿਆਨ ਨਹੀਂ। ਤੇ ਜਿਹੜੇ ਟੀਚਰ ਨੇ, ਜਿਹੜੇ ਵੱਡੇ ਵੱਡੇ ਪ੍ਰੋਫੈਸਰ ਤੇ ਲੈਕਚਰਰ ਨੇ, ਉਹਨਾਂ ਦੀਆਂ ਤਨਖਾਹਾਂ ਜਮ੍ਹਾਂ ਹੋਈਆਂ ਪਈਆਂ ਲੱਖਾਂ ਰੁਪਏ, ਉਹ ਦਿੱਤੇ ਨਹੀਂ ਜਾ ਰਹੇ, ਤੇ ਇਹ 35-35 ਕਰੋੜ ਦੇ ਪਲਾਟ ਖਰੀਦ ਰਹੇ। 35 ਕਰੋੜ ਉੱਤੇ ਲੱਗੂਗਾ।
ਤੇ ਮੇਰਾ ਖਿਆਲ ਹਾਂਜੀ, ਜਿਹੜਾ ਸਿੱਖਿਆ ਸੰਸਥਾਵਾਂ ਨੇ ਜੀ, ਉਹਦੇ ਵਿੱਚ ਗੁਰਸਿੱਖ ਬੱਚੇ ਨੇ ਜਿਹੜੇ ਅੰਮ੍ਰਿਤਧਾਰੀ ਬੱਚੇ ਨੇ, ਉਹਨਾਂ ਨੂੰ ਖਾਸ ਕੋਈ ਫੈਸਿਲਿਟੀਜ਼ ਵੀ ਨਹੀਂ ਹੈਗੀਆਂ।
ਜੀ, ਦੇਖੋ ਜੀ, ਬੱਚਾ ਜਿਹੜਾ ਅੰਮ੍ਰਿਤਧਾਰੀ ਨਾ ਹੋਵੇ ਸਿੱਖਾਂ ਘਰ ਜੰਮਿਆ, ਗੁਰੂ ਨਾਨਕ ਨਾਮ ਲੇਵਾ ਕਮੇਟੀ ਦਾ ਫਰਜ਼ ਬਣਦਾ ਉਹਨੂੰ ਐਜੂਕੇਸ਼ਨ ਦੇਵੇ।
ਜੀ, ਜੀ, ਬਿਲਕੁਲ ਜੀ।
ਇਹ ਜ਼ਰੂਰੀ ਨਹੀਂ ਕਿ ਅਸੀਂ ਬੱਚਾ ਜਿਹੜਾ ਜੰਮਦਾ ਹੀ ਅੰਮ੍ਰਿਤਧਾਰੀ ਹੋ ਜੂ। ਜਿੰਨੀ ਦੇਰ ਉਹਨੂੰ ਗਿਆਨ ਨਹੀਂ, ਉਹਨੂੰ ਸਮਝ ਨਹੀਂ ਕਿ ਮੈਂ ਪਾਠ ਕਰਨਾ ਤੇ ਕਿਉਂ ਕਰਨਾ, ਜੇ ਮੈਂ ਪੰਜ ਕਕਾਰ ਸੰਭਾਲ ਕੇ ਰੱਖਣੇ ਤੇ ਕਿਉਂ ਰੱਖਣੇ ਨੇ, ਤੇ ਉਹ ਆਪਣੀ ਉਮਰ ਸੰਭਾਲ ਕੇ ਐਜੂਕੇਸ਼ਨ ਜਿਹੜੀ ਉਹਦੀ ਟਾਈਮ ਤੇ ਉਹਨੂੰ ਸਮਾਜਿਕ ਮਿਲਦੀ, ਉਹਨੂੰ ਮਿਲਣੀ ਚਾਹੀਦੀ ਹੈ, ਉਹਦਾ ਹੱਕ ਹੈ।
ਜਿਸ ਤਰ੍ਹਾਂ ਤੁਸੀਂ ਜੀ ਗੱਲ ਕਰ ਰਹੇ ਹੋ ਜੀ ਵੀ ਜ਼ਮੀਨਾਂ ਦੇ ਤਬਾਦਲੇ ਕਰ ਰਹੇ ਨੇ, ਵੇਚ ਰਹੇ ਨੇ। ਪਿਛਲੇ ਦਿਨੀ ਸਾਡੀ ਭੌਰ ਸਾਹਿਬ ਹੋਰਾਂ ਨਾਲ ਇੱਕ ਕਾਫੀ ਲੰਬੀ ਗੱਲਬਾਤ ਹੋਈ, Podcast ਤੇ ਕੀਤਾ ਸੀ ਉਹਨਾਂ ਨਾਲ। ਉਹ ਕਹਿੰਦੇ ਸੀ ਅਸੀਂ ਇੱਕ ਇਦਾਂ ਦਾ ਐਕਟ ਬਣਾ ਦਿੱਤਾ ਏ ਵੀ ਜਿਹੜਾ ਅਕਾਲੀਆਂ ਨੇ ਜਿਹੜੀਆਂ ਜ਼ਮੀਨਾਂ, ਉਹਨਾਂ ਨੇ ਸਪੈਸ਼ਲ ਸ਼ਬਦ ਅਕਾਲੀ ਵਰਤਿਆ, ਜਿਹੜੀਆਂ ਅਕਾਲੀਆਂ ਨੇ ਜ਼ਮੀਨਾਂ ਦੱਬੀਆਂ ਵੀਆਂ ਸੀ ਵੀ ਉਹਨਾਂ ਨੂੰ ਅਸੀਂ ਛੁਡਵਾ ਲਿਆ।
ਹਾਂ ਹਾਂ
ਇਹ ਕਿੰਨਾ ਕੁ ਸੱਚ ਹੈ?
ਨਹੀਂ, ਦੇਖੋ, ਕੋਈ ਐਗਜ਼ਾਮਪਲ ਦੇਣ ਭੌਰ ਸਾਹਿਬ। ਕਿਹੜੀ ਜ਼ਮੀਨ ਦੱਬੀ, ਕਿਹੜੀ ਛੁਡਵਾਈ?
ਉਹ ਕਹਿੰਦੇ ਸੀ
ਕਬਜ਼ੇ ਕੀਤੇ ਨੇ, ਛਡਾਉਂਦੇ ਨੇ ਜਿਹੜੇ ਲੋਕਲ ਗੁਰਦੁਆਰੇ ਨੇ, ਲੋਕਲ ਪ੍ਰਬੰਧਕ ਕਮੇਟੀ ਦੇ ਜਿਹੜੇ ਗੁਰਦੁਆਰੇ ਨੇ ਇਤਿਹਾਸਕ, ਜਿਹੜੇ ਉਹਨਾਂ ਦੇ ਕਬਜ਼ੇ 'ਚ ਹੁੰਦੇ, ਉਹਨਾਂ ਨੂੰ ਜਦੋਂ ਦੇਖਦੇ ਆਮਦਨ ਬਹੁਤ ਵੱਧ ਗਈ ਆ, ਗੁਰਦੁਆਰਾ ਚੱਲ ਪਿਆ, ਤੇ ਉੱਤੇ ਕਬਜ਼ਾ ਕਰ ਲੈਂਦੇ ਆ। ਉਹਨੂੰ ਛਡਾਉਣਾ ਕਹਿੰਦੇ ਨੇ। ਤੇ ਉਹ ਉਹਨਾਂ ਤੋਂ ਛੁਡਾ ਕੇ ਆਪ ਖਾਣ ਲੱਗ ਪੈਂਦੇ ਆ।
ਠੀਕ ਹੈ ਜੀ।
ਉਹ ਗੁਰੂ ਘਰ ਦੀ ਜ਼ਮੀਨ ਉਹ ਆ, ਦੇਖੋ, ਕੋਈ ਕਿਸੇ ਨੇ ਠੇਕੇ ਤੇ ਲਈ ਆ, ਉਹ ਪੂਰਾ ਠੇਕਾ ਦੇ ਰਿਹਾ, ਪੂਰਾ ਨਹੀਂ ਦੇ ਰਿਹਾ, ਚਲੋ ਥੋੜਾ ਘੱਟ ਦੇ ਰਿਹਾ, ਪਰ ਦੇ ਰਿਹਾ।
ਘੱਟ ਦੇ ਰਿਹਾ ਕੁਛ।
ਉਹ ਠੇਕਾ ਠੀਕ ਥਾਂ ਲੱਗਣਾ ਚਾਹੀਦਾ, ਉਹ ਨਹੀਂ ਲੱਗ ਰਿਹਾ। ਮੈਂ ਪਿੱਛੇ ਜੇ ਕਿਹਾ ਸੀ ਪ੍ਰਧਾਨ ਸਾਹਿਬ ਨੂੰ ਕਿ ਤੁਸੀਂ ਸਾਨੂੰ ਚੋਹਲਾ ਸਾਹਿਬ ਦੀ 450 ਏਕੜ ਜ਼ਮੀਨ ਹੈ ਤਰਨਤਾਰਨ ਡਿਸਟ੍ਰਿਕਟ 'ਚ। ਚੋਹਲਾ ਸਾਹਿਬ ਦੀ ਜਿਹੜੀ 450 ਏਕੜ ਜ਼ਮੀਨ ਹੈ, ਉਹ ਨਹਿਰੀ ਪਾਣੀ ਪੈਂਦਾ ਉਹਨੂੰ ਤੇ 60,000 ਏਕੜ ਹੱਸ ਕੇ ਜ਼ਿਮੀਂਦਾਰ ਦਿੰਦਾ।
ਪ੍ਰਤੀ ਏਕੜ?
ਹਾਂ। ਤੇ ਤੁਸੀਂ ਕਿਸ ਭਾਅ ਦਿੱਤੀ ਆ? ਤੇ ਪਿਛਲੇ ਪੰਜਾਂ